ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਖਬਰ ਹੈ, ਅੰਤਰਿੰਗ ਕਮੇਟੀ ਦੀ ਮੀਟਿੰਗ ਖਤਮ ਹੋ ਚੁੱਕੀ ਹੈ। ਧਾਮੀ ਦੀ ਅਗਵਾਈ ਦੇ ਵਿੱਚ ਮੰਥਨ ਕੀਤਾ ਗਿਆ, ਕਰੀਬ 2 ਘੰਟੇ ਤੱਕ ਇਹ ਚਰਚਾ ਹੋਈ। ਨਾਰਾਇਣ ਸਿੰਘ ਚੌੜਾ ਖਿਲਾਫ ਮਤਾ ਰੱਦ ਕਰ ਦਿੱਤਾ ਗਿਆ ਹੈ। ਨਾਰਾਇਣ ਚੌੜਾ ਤੇ ਅੰਤਰਿੰਗ ਕਮੇਟੀ ਦਾ U-TURN ਹੈ। ਮੀਟਿੰਗ 'ਚ ਨਹੀਂ ਹੋਈ ਕਿਸੇ ਵੀ ਮਤੇ ਦੀ ਪੁਸ਼ਟੀ। ਨਾਰਾਇਣ ਚੌੜਾ ਨੂੰ ਪੰਥ ਚੋਂ ਨਹੀਂ ਛੇਕਣਗੇ ਸਿੰਘ ਸਾਹਿਬਾਨ। ਧਾਮੀ ਨੇ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਸਾਰੀਆਂ ਗੱਲਾਂ ਮੀਡੀਆ ਦੇ ਸਾਹਮਣੇ ਰੱਖੀਆਂ। 2024 ਸਾਲ ਦੀ ਆਖਰੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਈ ਅੱਜ ਤੇ ਅੱਜ SGPC ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਮੀਟਿੰਗ ਕੀਤੀ ਗਈ। ਇਸ ਮੀਟਿੰਗ ਨੂੰ ਲੈ ਕੇ ਇੱਕ ਬੁੱਧੀਜੀਵੀ ਦੀ ਤੇ ਸਿੱਖ ਸੰਗਤ ਦੀ ਨਿਗਾਹਾਂ ਇਸ ਮੀਟਿੰਗ ਤੇ ਬਣੀਆਂ ਹੋਈਆਂ ਸਨ ਤੇ ਕਿਉਂਕਿ ਇਸ ਮੀਟਿੰਗ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਾਰੇ ਤੇ ਬੀਬੀ ਜਾਗੀਰ ਕੌਰ ਮੁੱਦੇ ਦੇ ਉੱਪਰ ਵੀ ਵਿਚਾਰ ਵਟਾਂਦਰਾ ਕਰ ਸਕਦੇ ਨੇ। ਤੇ ਇਸ ਮੀਟਿੰਗ ਤੇ ਖਤਮ ਹੋਣ ਤੋਂ ਬਾਅਦ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਗਲਾ ਖਰਾਬ ਹੋਣ ਦਾ ਹਵਾਲਾ ਦੇ ਕੇ ਪੱਤਰਕਾਰਾਂ ਨਾਲ ਬਿਨਾਂ ਗੱਲਬਾਤ ਕੀਤੇ ਹੀ ਚੱਲਦੇ ਬਣੇ। ਤੇ ਦੂਜੇ ਪਾਸੇ SGPC ਦੇ ਬੁਲਾਰੇ ਹਰਭਜਨ ਸਿੰਘ ਵਕਤਾ ਨੇ ਕਿਹਾ ਹੈ ਕਿ ਇਹ ਅੰਤਰਿੰਗ ਕਮੇਟੀ ਦੀ ਮੀਟਿੰਗ ਰੂਟੀਨ ਦੇ ਏਜੰਡਿਆਂ ਦੇ ਹੀ ਹੋਈ ਹੈ ਤੇ ਇਹ ਮੀਟਿੰਗ ਜਿਹੜੀ ਹੈ ਉਸ ਦੇ ਵਿੱਚ ਕਾਫੀ ਵਿਚਾਰ ਵਟਾਂਦਰਾ, ਕੁਝ ਚਰਚਾਵਾਂ ਹੋਈਆਂ ਨੇ, ਉਸ ਬਾਰੇ ਪ੍ਰੈਸ ਨੋਟ ਜਾਰੀ ਕੀਤਾ ਜਾਵੇਗਾ। ਤੇ ਉਹਨਾਂ ਨੇ ਕਿਹਾ ਕਿ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਗਲਾ ਖਰਾਬ ਹੋਣ ਕਰਕੇ ਉਹ ਪ੍ਰੈਸ ਕਾਨਫਰੰਸ ਨਹੀਂ ਕਰ ਪਾਏ, ਲੇਕਿਨ ਉਹ ਪ੍ਰੈਸ ਬਿਆਨ ਜਾਰੀ ਕਰਕੇ ਇਸ ਅੰਤਰਿੰਗ ਕਮੇਟੀ ਦੇ ਵਿੱਚ ਹੋਏ ਫੈਸਲੇ ਬਾਰੇ ਜਾਣਕਾਰੀ ਜ਼ਰੂਰ ਦੇਣਗੇ।
ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਹੋਈ ਆ, ਉਹਦੇ ਸਬੰਧ 'ਚ ਜਿਹੜੀਆਂ ਰੂਟੀਨ ਦੇ ਜਿਹੜੇ ਏਜੰਡਾ ਸੀਗਾ, ਜਿੰਨੀਆਂ ਸਾਡੇ 85 ਸੈਕਸ਼ਨ ਦੇ ਗੁਰਦੁਆਰੇ ਆ ਜਾਂ ਸਾਡੇ ਟਰਸਟ ਵਿਭਾਗ ਦੇ ਕੰਮਕਾਰ ਆ ਜਾਂ 87 ਸੈਕਸ਼ਨ ਆ ਜਿਹੜੇ ਲੋਕਲ ਕਮੇਟੀਆਂ ਦੇ, ਉਹ ਮਤਲਬ ਜਿਹੜੀ ਰੂਟੀਨ ਦੀ ਮੀਟਿੰਗ ਹਰ ਮਹੀਨੇ ਹੁੰਦੀ ਆ, ਉਹਦੇ ਏਜੰਡਾ ਜਿਹੜਾ ਸੀਗਾ ਉਹ ਵਿਚਾਰਿਆ ਗਿਆ। ਉਹਦੇ ਤੇ ਕੁਝ ਫੈਸਲੇ ਜੋ ਵੀ ਰੂਟੀਨ 'ਚ ਹੋਏ ਆ, ਉਹ ਤੁਹਾਨੂੰ ਜਿਹੜੀ ਬਾਕੀ ਉਹ 'ਚ ਕੋਈ ਖਾਸ ਜਾਣਕਾਰੀ ਨਿਕਲੇਗੀ ਤੁਹਾਨੂੰ ਅਸੀਂ ਭੇਜ ਦਿੰਦੇ ਹਾਂ ਜਲਦੀ। ਪ੍ਰਧਾਨ ਸਾਹਿਬ ਕਿਉਂਕਿ ਨਹੀਂ, ਉਹ ਜਿਹੜਾ ਉਹ ਵੇਖ ਉਹ ਤੁਹਾਨੂੰ ਭੇਜ ਦਿੰਦੇ ਆ, ਜੋ ਵੀ ਹੋਊਗਾ ਉਹ ਮੈਂ ਤੁਹਾਨੂੰ ਭੇਜ ਦਿੰਦਾ, ਕਿਉਂਕਿ ਪ੍ਰਧਾਨ ਸਾਹਿਬ ਦਾ ਗਲਾ ਬਹੁਤ ਖਰਾਬ ਸੀਗਾ, ਪਿਛਲੇ ਕੁਝ ਦਿਨ ਤੋਂ ਬਿਮਾਰ ਦੇ ਮਤਲਬ ਸੀਗੇ, ਉਹਦੇ ਕਰਕੇ ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਤੇ ਬੋਲਣ 'ਚ ਪ੍ਰੋਬਲਮ ਸੀ।
ਜਿਹੜਾ ਕੋਈ ਖਾਸ ਮਤਾ ਜਿਸ ਦੀ ਪੁਸ਼ਟੀ ਨਹੀਂ ਹੋਈ ਜਾਂ ਜਿਸ ਨੂੰ ਰੱਦ ਕੀਤਾ ਗਿਆ, ਗਿਆਨੀ ਹਰਪ੍ਰੀਤ ਸਿੰਘ ਸੰਬੰਧੀ ਜਾਂ ਨਰੈਣ ਸਿੰਘ ਚੌੜਾ ਸੰਬੰਧੀ ਕੋਈ ਵਿਚਾਰ ਵਟਾਂਦਰਾ?
ਨਹੀਂ, ਉਹ ਜੋ ਵੀ ਆ ਉਹ ਤੁਹਾਨੂੰ ਉਹ ਜੋ ਵੀ ਆ ਤੁਹਾਨੂੰ ਥੋੜ੍ਹੀ ਦੇਰ ਤੱਕ ਪ੍ਰੈਸ ਰਿਲੀਜ਼ ਜਾਰੀ ਕਰਵਾ ਦਿਆਂਗੇ।
ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਫੋਨ ਲਾਈਨ ਤੇ ਸਾਡੇ ਨਾਲ ਸਾਡੇ ਪੱਤਰਕਾਰ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ ਹੈ? ਮੀਟਿੰਗ ਖਤਮ ਹੋ ਚੁੱਕੀ ਹੈ ਪਰ ਮੀਡੀਆ ਦੇ ਨਾਲ ਗੱਲਬਾਤ ਨਹੀਂ ਕੀਤੀ ਗਈ, ਗਲਾ ਖਰਾਬ ਦਾ ਹਵਾਲਾ ਦਿੱਤਾ ਗਿਆ, ਤੇ ਫਿਰ ਹੁਣ ਕੀ ਕੁਝ ਫੈਸਲਾ, ਪ੍ਰੈਸ ਨੋਟ ਰਿਲੀਜ਼ ਕਰ ਦਿੱਤਾ ਗਿਆ ਹੈ ਜਾਂ ਨਹੀਂ?
ਬਿਲਕੁਲ, ਦੇਖੋ ਪੁਸ਼ਪਾ, ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਅੱਜ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਹੋਈ ਹੈ, ਜਿਸ ਦੇ ਵਿੱਚ 2 ਘੰਟੇ ਦੇ ਕਰੀਬ ਇਹ ਅੰਤਰਿਮ ਕਮੇਟੀ ਦੀ ਬੈਠਕ ਹੋਈ, ਜਿਸ ਤੋਂ ਬਾਅਦ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਾਹਰ ਆਏ, ਜਿਨ੍ਹਾਂ ਨੇ ਆਪਣੇ ਗਲਾ ਖਰਾਬ ਦਾ ਹਵਾਲਾ ਦੇ ਕੇ ਜਿਹੜਾ ਉੱਥੋਂ ਚੱਲਦੇ ਬਣੇ, ਤਾਂ ਮੀਡੀਆ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ, ਪਰ ਜਿਹੜੀ ਅੱਜ ਇਹ ਅੰਤਰਿਮ ਕਮੇਟੀ ਦੀ ਬੈਠਕ ਹੋਈ ਹੈ, ਉਸ ਦੇ ਵਿੱਚ ਜਿਹੜਾ ਵਾ ਬੀਤੇ ਦਿਨੀ ਯੂਪੀ ਅੰਦਰ ਪੰਜਾਬ ਦੇ ਜਿਹੜੇ 3 ਨੌਜਵਾਨਾਂ ਨੂੰ ਮੁਕਾਬਲਾ ਬਣਾ ਕੇ ਜਿਹੜਾ ਮਾਰਿਆ ਗਿਆ, ਉਸ ਦੀ ਕੜੀ ਨਿੰਦਾ ਕਰਦਿਆਂ ਇਸ ਮਾਮਲੇ ਤੇ ਨਿਆਂਇਕ ਜਾਂਚ ਦੀ ਜਿਹੜੀ ਵਾ ਮੰਗ ਕੀਤੀ ਗਈ ਆ।
ਜੀ
ਤਾਂ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਜਿਹੜੀ ਇਹ ਇਕੱਤਰਤਾ ਹੋਈ ਹੈ, ਉਸ ਦੌਰਾਨ ਜਿਹੜਾ ਵਾ ਉਹ ਬਹੁਤ ਸਾਰੇ ਸਵਾਲ ਵੀ ਚੁੱਕੇ ਗਏ। ਇਸ ਚੀਜ਼ ਨੂੰ ਲੈ ਕੇ ਮਤੇ ਵਿੱਚ ਕਿਹਾ ਗਿਆ ਹੈ ਕਿ ਇਹ ਬੇਹੱਦ ਸੰਜੀਦਾ ਮਾਮਲਾ ਹੈ ਅਤੇ ਬਹੁਤ ਛੋਟੀ ਉਮਰ ਦੇ ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਉਣ ਵਰਗੀ ਹਰਕਤ ਜਾਪਦੀ ਹੈ, ਇਸ ਦੀ ਨਿਆਂਇਕ ਜਾਂਚ ਕੀਤੀ ਜਾਣੀ ਚਾਹੀਦੀ ਹੈ। ਤਾਂ ਇਸ ਦੇ ਵਾਸਤੇ ਅੱਜ ਦੀ ਜਿਹੜੀ ਅੰਤਰਿਮ ਕਮੇਟੀ ਹੈ ਉਹ ਪੁਰਜ਼ੋਰ ਮੰਗ ਕਰਦੀ ਹੈ ਕਿ ਇਸ ਦੀ ਜਾਂਚ ਕੀਤੀ ਜਾਵੇ। ਤਾਂ ਇਸ ਤੋਂ ਇਲਾਵਾ ਅੰਤਰਿਮ ਕਮੇਟੀ ਨੇ ਜਿਹੜੀ ਬੀਤੀ 9 ਦਸੰਬਰ ਨੂੰ ਅੰਤਰਿਮ ਕਮੇਟੀ ਦੀ ਇਕੱਤਰਤਾ ਹੋਈ ਸੀ, ਉਸ ਤੇ ਮਤੇ ਨੂੰ ਵੀ ਇਹ ਜਿਹੜਾ ਰੱਦ ਕੀਤਾ ਗਿਆ ਹੈ, ਜਿਸ ਦੇ ਵਿੱਚ ਨਾਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਮੰਗ ਕੀਤੀ ਗਈ ਸੀ, ਤਾਂ ਉਹ ਜਿਹੜਾ ਮਤਾ ਸੀ ਉਸ ਨੂੰ ਜਿਹੜਾ ਵਾ ਉਹ ਰੱਦ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਇੱਕ ਮਤਾ ਪਾਸ ਕਰਕੇ 19 ਦਸੰਬਰ ਦੀ ਅੰਤਰਿਮ ਕਮੇਟੀ ਦੀ ਜੋ ਇਕੱਤਰਤਾ ਹੋਈ ਸੀ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸੰਬੰਧੀ ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ, ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ ਸੀ ਉਸ ਨੂੰ ਲੈ ਕੇ ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ, ਉਸ ਦੀ ਮਿਆਦ ਜਿਹੜੀ 1 ਮਹੀਨਾ ਵਧਾ ਦਿੱਤੀ ਗਈ ਆ।
ਜੀ
ਮਿਆਦ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਦੇ ਮੱਦੇਨਜ਼ਰ ਫਿਲਹਾਲ 1 ਮਹੀਨਾ ਵਾਧਾ ਕੀਤਾ ਗਿਆ। ਇਸ ਮਤੇ ਦੇ ਰਾਹੀਂ ਇੱਕ ਵਚਨਬੱਧਤਾ ਵੀ ਪ੍ਰਗਟਾਈ ਗਈ ਹੈ ਕਿ ਇਸ ਮਾਮਲੇ ਦੀ ਬਿਲਕੁਲ ਨਿਰਪੱਖ ਜਾਂਚ ਜਿਹੜੀ ਵਾ ਹੋਵੇਗੀ ਅਤੇ ਨਿਰਪੱਖ ਜਾਂਚ ਜਿਹੜੀ ਵਾ ਉਹ ਕਰਵਾਈ ਜਾਵੇਗੀ। ਤਾਂ ਇਸ ਜਿਹੜੀ ਅੰਤਰਿਮ ਕਮੇਟੀ ਦੀ ਇਕੱਤਰਤਾ ਹੋਈ ਹੈ, ਇਸ ਦੇ ਵਿੱਚ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਹੜਾ ਪਿਛਲੇ ਦਿਨੀ ਅਕਾਲ ਚਲਾਣਾ ਗਏ ਸੀ, ਉਸ ਦੇ ਵਿੱਚ ਸੋਗ ਮਤਾ ਵੀ ਪਾਸ ਕੀਤਾ ਗਿਆ ਤੇ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਵਾ ਉਹ ਦਿੱਤੀ ਗਈ ਹੈ। ਪਰ ਫਿਲਹਾਲ ਜਿਸ ਤਰੀਕੇ ਦੇ ਨਾਲ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਗਲਾ ਖਰਾਬ ਹੋਣ ਦਾ ਹਵਾਲਾ ਦਿੱਤਾ ਹੈ, ਉਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਮੀਡੀਆ ਦੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਜਿਹੜਾ ਵਾ ਗਲਾ ਖਰਾਬ ਦਾ ਹਵਾਲਾ ਦਿੱਤਾ ਹੈ, ਕਿਉਂਕਿ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ।
ਜੀ
ਜਿਹੜੀ ਉਹਨਾਂ ਦੀ ਇੱਕ ਆਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਹ ਬੀਬੀ ਜਗੀਰ ਕੌਰ ਨੂੰ ਜਿਹੜਾ ਗਲਤ ਸ਼ਬਦਾਵਲੀ ਵਰਤਦੇ ਹੋਏ ਨਜ਼ਰ ਆ ਰਹੇ ਨਹੀਂ ਆ ਰਹੇ ਸੀ, ਜਿਸ ਨੂੰ ਲੈ ਕੇ ਮਹਿਲਾ ਕਮਿਸ਼ਨ ਵੱਲੋਂ ਵੀ ਉਸ ਤੇ ਜਿਹੜਾ ਵਾ ਨੋਟਿਸ ਲਿਆ ਗਿਆ ਸੀ।
ਜੀ
ਹਾਲਾਂਕਿ SGPC ਨੇ ਪ੍ਰਧਾਨ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਵੱਲੋਂ ਉਸ ਦਾ ਜਿਹੜਾ ਵਾ ਜਵਾਬ ਵੀ ਦਿੱਤਾ ਗਿਆ ਸੀ ਉੱਥੇ ਪਹੁੰਚ ਕੇ। ਤਾਂ ਪਿਛਲੇ ਦਿਨ ਜਿਹੜਾ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਤੋਂ ਧਾਰਮਿਕ ਸੇਵਾ ਵੀ ਲਗਾਈ ਗਈ ਸੀ, ਜਿਸ ਦੀ 1 ਘੰਟਾ ਜੋੜੇ ਸਾਫ਼ ਕਰਨ ਦੀ, 1 ਘੰਟਾ ਜੂਠੇ ਬਰਤਨ ਮਾਂਜਣ ਦੀ, 5 ਜਪਜੀ ਸਾਹਿਬ ਦੇ ਪਾਠ ਵੀ ਉਹਨਾਂ ਵੱਲੋਂ ਕੀਤੇ ਗਏ ਸੀ। ਤਾਂ ਉਸ ਮਾਮਲੇ ਤੇ ਲਗਾਤਾਰ ਉਦੋਂ ਤੋਂ ਹੀ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਚਦੇ ਆ ਰਹੇ ਨੇ ਕਿ ਤਾਂ ਕਿ ਕੋਈ ਸਵਾਲ ਜਵਾਬ ਨਾ ਕੀਤਾ ਜਾ ਸਕੇ। ਤਾਂ ਉਸ ਤੋਂ ਬਾਅਦ ਲਗਾਤਾਰ ਮੀਡੀਆ ਤੋਂ ਦੂਰੀ ਬਣਾਈ ਹੋਈ ਹੈ। ਫਿਲਹਾਲ ਜਿਹੜਾ ਗਲਾ ਖਰਾਬ ਦਾ ਹਵਾਲਾ ਦਿੱਤਾ ਹੈ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਵੀ ਜਿਹੜਾ ਵਾ ਉਹ ਸਵਾਲ ਖੜੇ ਹੋ ਰਹੇ ਨੇ ਕਿ ਮੀਡੀਆ ਦੇ ਸਵਾਲ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਗਲਾ ਖਰਾਬ ਜਵਾਬ ਦਾ ਜਿਹੜਾ ਹਵਾਲਾ ਦਿੱਤਾ ਗਿਆ ਉਹ ਬਿਲਕੁਲ ਗਲਤ ਹੈ। ਪਰ ਫਿਲਹਾਲ ਅੱਜ ਜਿਹੜੀ ਅੰਤਰਿਮ ਕਮੇਟੀ ਦੀ ਬੈਠਕ ਹੋਈ ਹੈ, ਉਸ ਦੇ ਵਿੱਚ ਇਹ ਵੱਡੇ ਮਤੇ ਜਿਹੜੇ ਵਾ ਉਹ ਪਾਸ ਕੀਤੇ ਗਏ ਨੇ। ਜੀ ਪੁਸ਼ਪਾ।
ਜੀ ਪੰਕਜ, ਧਾਮੀ ਦੀ ਅਗਵਾਈ ਦੇ ਹੇਠ ਇਹ ਪੂਰੀ ਮੀਟਿੰਗ ਹੋਈ ਹੈ ਤੇ ਕਿਹਾ ਜਾ ਰਿਹਾ ਸੀ ਕਿ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਫੈਸਲਾ ਲਿਆ ਜਾ ਸਕਦਾ ਹੈ। ਉਹਨਾਂ ਨੂੰ ਜਿਹੜਾ ਡੈਜ਼ਿਗਨੇਸ਼ਨ ਤੋਂ ਹਟਾਇਆ ਗਿਆ ਹੈ, ਕੀ ਲੱਗ ਰਿਹਾ ਹੈ ਹੁਣ ਵਾਪਸ ਉਹਨਾਂ ਨੂੰ ਕੰਮ ਤੇ ਪਰਤਨ, ਆਪਣੇ ਡੈਜ਼ਿਗਨੇਸ਼ਨ ਸੰਭਾਲਣ ਦੇ ਲਈ ਕਿਹਾ ਜਾਵੇਗਾ? ਤੇ ਹਾਲੇ ਤੱਕ ਪ੍ਰੈਸ ਨੋਟ ਜਿਹੜਾ ਮੀਡੀਆ ਨੂੰ ਰਿਲੀਜ਼ ਕੀਤਾ ਗਿਆ ਜਾਂ ਫਿਰ ਨਹੀਂ?
ਬਿਲਕੁਲ, ਦੇਖੋ ਇਹ ਸਾਰੀ ਜਿੰਨੇ ਵੀ ਮਤੇ ਪਾਸ ਕੀਤੇ ਨੇ, ਇਹ ਸਾਰੇ ਸੰਬੰਧੀ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਇਹ ਮਤਾ ਜਿਹੜਾ ਪ੍ਰੈਸ ਨੋਟ ਜਾਰੀ ਕਰਕੇ ਜਾਣਕਾਰੀ ਦਿੱਤੀ ਗਈ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਮਾਮਲਾ ਜਿਹੜਾ ਚੱਲ ਰਿਹਾ, ਜਿਸ ਦੇ ਸੰਬੰਧੀ ਪਿਛਲੇ ਦਿਨ ਜਿਹੜੀ ਅੰਤਰਿਮ ਕਮੇਟੀ ਦੀ ਬੈਠਕ ਹੋਈ ਸੀ, ਜਿਸ ਦੇ ਵਿੱਚ ਜਿਹੜਾ ਵਾ ਉੱਥੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਪੜਤਾਲੀਆ ਕਮੇਟੀ, ਜਿਨ੍ਹਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਪੜਤਾਲ ਕੀਤੀ ਜਾਣੀ ਸੀ ਕਿ ਉਹਨਾਂ ਦੇ ਉੱਤੇ ਜਿਹੜੇ ਸਵਾਲ ਖੜੇ ਹੋ ਰਹੇ ਨੇ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਉਸ ਮਾਮਲੇ ਦੀ ਜਿਹੜੀ ਕਮੇਟੀ ਜਾਂਚ ਕਰ ਰਹੀ ਸੀ, ਉਹਨਾਂ ਨੂੰ ਹਾਲਾਂਕਿ ਸਮਾਂ ਜਿਹੜਾ ਉਸ ਦਾ ਵਧਾ ਦਿੱਤਾ ਗਿਆ ਹੈ ਕਿ ਪਿਛਲੇ ਦਿਨ 15 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ। 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾ ਕਮੇਟੀ ਨੂੰ ਕਿਹਾ ਗਿਆ ਸੀ ਕਿ ਉਹ ਆਪਣੀ ਰਿਪੋਰਟ ਬਣਾ ਕੇ ਜਿਹੜਾ SGPC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਈ ਜਾਵੇ, ਪਰ ਫਿਲਹਾਲ ਹੁਣ ਜਿਹੜਾ 1 ਮਹੀਨੇ ਦਾ ਸਮਾਂ ਉਸ ਦਾ ਹੋਰ ਜਿਹੜਾ ਵਾ ਵਧਾ ਦਿੱਤਾ ਗਿਆ ਹੈ। ਤਾਂ 1 ਮਹੀਨੇ ਦੇ ਵਿੱਚ ਵਿੱਚ ਹੁਣ ਇਹ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਪੜਤਾਲੀਆ ਕਮੇਟੀ, ਉਹ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਜਿਹੜੀ ਵਾ ਜਾਂਚ ਕਰਕੇ ਉਸ ਦੀ ਰਿਪੋਰਟ ਜਿਹੜੀ SGPC Shiromani Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਸੌਂਪੇਗੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪੰਕਜ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ। ਤਾਂ 2 ਘੰਟੇ ਲਗਾਤਾਰ ਚਰਚਾ ਹੋਈ ਹੈ ਤੇ ਧਾਮੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਲਈ ਮਨਾ ਕਰਤਾ। ਹਾਲੇ ਪ੍ਰੈਸ ਨੋਟ ਜਾਰੀ ਕਰਕੇ ਅੱਗੇ ਦੀ ਪੂਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਵੇਗੀ।